ਇਹ ਨੇ ਆਈਪੀਐਸ ਹਰਜੀਤ ਸਿੰਘ, ਜੋ ਕਿ ਐਸਐਸਪੀ ਫਰੀਦਕੋਟ ਨੇ। ਬੇਹੱਦ ਸਾਦੇ, ਬੇਹੱਦ ਇਮਾਨਦਾਰ, ਬੇਹੱਦ ਸ਼ਰੀਫ ਇਨਸਾਨ ਨੇ। ਤੁਸੀਂ ਇਹਨਾਂ ਦੇ ਕੱਪੜਿਆਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਆਈਪੀਐਸ ਅਧਿਕਾਰੀ ਦੇ ਕੱਪੜੇ ਇਸ ਤਰੀਕੇ ਦੇ ਵੀ ਹੋ ਸਕਦੇ ਨੇ। ਇੰਨਾ ਸਾਦਗੀ ਵਾਲਾ ਜੀਵਨ, ਇੰਨਾ ਨਿਮਰਤਾ ਵਾਲਾ ਜੀਵਨ, ਵਿੱਚ ਭੋਰਾ ਭੋਰਾ ਵੀ ਆਕੜ ਨਹੀਂ। ਤੁਹਾਡੀ ਸਾਦਗੀ ਦਾ ਕੀ ਰਾਜ਼ ਹੈ? ਆਈਪੀਐਸ ਅਫਸਰ, ਇੰਨੀ ਸਾਦਗੀ, ਸਾਨੂੰ ਤਾਂ ਪਛਾਣ ਹੀ ਨਹੀਂ ਆਉਂਦੀ ਵੀ ਇੱਕ ਆਈਪੀਐਸ ਅਫਸਰ ਸਾਡੇ ਕੋਲ।
ਨਹੀਂ, ਇਹ ਤੇ ਸਾਦਗੀ ਕੋਈ ਨਹੀਂ ਹੈਗੀ, ਮੈਂ ਆਪਣੇ ਸਟੇਟਸ ਮੁਤਾਬਕ ਹੀ ਰਹਿੰਦਾ।
ਇੱਥੇ ਪਰ ਜੋ ਹਰਜੀਤ ਸਿੰਘ ਬਾਰੇ ਅਸੀਂ ਸੁਣਿਆ, ਜੋ ਇਹਨਾਂ ਦੇ ਮੁਲਾਜ਼ਮਾਂ ਤੋਂ ਸੁਣਿਆ ਜਾਂ ਜੋ ਜਿੱਥੇ ਇੱਥੇ ਡਿਊਟੀਆਂ ਕਰਕੇ ਆਏ ਆ, ਜੋ ਅਸੀਂ ਸੁਣਿਆ ਕਿ ਨਾ ਤਾਂ ਇਹ ਕਿਸੇ ਤੋਂ ਪੈਸੇ ਲੈਂਦੇ ਆ ਤੇ ਨਾ ਹੀ ਇਹਨਾਂ ਨੇ ਕੋਈ ਫਾਲਤੂ ਸ਼ੌਂਕ ਪਾਲੇ ਹੋਏ ਆ। ਇਹਨਾਂ ਦੇ ਕੋਲ ਗੱਡੀ ਅੱਜ ਵੀ 10 ਲੱਖ ਤੋਂ ਘੱਟ ਮੁੱਲ ਦੀ ਹੈ। ਇੱਕ ਗੱਲ ਵੈਸੇ ਫਿਰ ਉਹੀ ਨਹੀਂ, ਅਸੀਂ ਤਾਂ ਇਹ ਵੀ ਸੁਣਿਆ ਕਿ ਅੱਜ ਤੱਕ ਜਿਹੜੀ ਤੁਹਾਡੇ ਕੋਲੇ ਪਰਸਨਲ ਗੱਡੀ ਉਹ ਆਲਟੋ ਹੀ ਹੈ।
ਚਲੋ।
ਤਾਂ ਗੱਲਬਾਤ ਕੀਤੀ ਐਸਐਸਪੀ।